ਸ਼ੇਅਰ ਬਾਜ਼ਾਰ 'ਚ ਭਾਰੀ ਗਿਰਾਵਟ ਤੋਂ ਬਾਅਦ ਸੋਨਾ ਚਾਂਦੀ ਦੀ ਚਮਕ ਪਈ ਫਿੱਕੀ। ਸ਼ੇਅਰ ਬਾਜ਼ਾਰ 'ਚ ਆਈ ਭਾਰੀ ਗਿਰਾਵਟ ਕਾਰਨ ਸੋਨਾ ਚਾਂਦੀ ਦੀ ਕੀਮਤਾਂ 'ਚ ਵੀ ਗਿਰਾਵਟ ਆ ਗਈ ਹੈ। ਅੱਜ ਮਲਟੀ ਕਮੋਡਿਟੀ ਐਕਸਚੇਂਜ ਤੇ ਸੋਨੇ ਦੀ ਫਿਊਚਰਜ਼ ਰੇਟ ਲਗਭਗ 1.30% ਡਿੱਗ ਗਈ, ਜਦੋਂ ਕਿ ਚਾਂਦੀ ਦੀ ਕੀਮਤ 4.44% ਡਿੱਗ ਗਈ। ਸੋਨਾ ਹੁਣ 68,953 ਰੁਪਏ ਪ੍ਰਤੀ 10 ਗ੍ਰਾਮ ਤੇ ਕਾਰੋਬਾਰ ਕਰ ਰਿਹਾ ਹੈ, ਜਦਕਿ ਚਾਂਦੀ 78,830 ਰੁਪਏ ਪ੍ਰਤੀ ਕਿਲੋ ਤੇ ਕਾਰੋਬਾਰ ਕਰ ਰਹੀ ਹੈ। ਸੋਮਵਾਰ ਨੂੰ ਜਿਵੇਂ ਹੀ ਬਾਜ਼ਾਰ ਖੁੱਲ੍ਹਿਆ, ਦੋਵਾਂ ਦੀਆਂ ਫਿਊਚਰ ਕੀਮਤਾਂ 'ਚ ਵਾਧਾ ਦਰਜ ਕੀਤਾ ਗਿਆ, ਲੇਕਿਨ ਸੋਨੇ ਦੀ ਕੀਮਤ 0.95% ਵੱਧ ਕੇ 70.455 ਰੁਪਏ ਦੇ ਅਤੇ ਚਾਂਦੀ 1.2% ਵੱਧ ਕੇ 83,336 ਰੁਪਏ ਪ੍ਰਤੀ ਕਿਲੋ ਦੇ ਕਾਰੋਬਾਰ ਕਰ ਰਹੀ ਸੀ। ਆਈਬੀਜੇ ਵੈਬਸਾਈਟ ਦੇ ਅਨੁਸਾਰ ਸੋਨਾ ਚਾਂਦੀ ਦੀ ਕੀਮਤ ਇੰਡੀਅਨ ਬੁਲੀਅਨ ਅਤੇ ਜੁਐਲਰਜ਼ ਐਸੋਸੀਏਸ਼ਨ ਦੀ ਵੈਬਸਾਈਟ ਮੁਤਾਬਕ 24 ਕੈਰਟ ਸੋਨੇ ਦਾ 10 ਗ੍ਰਾਮ 693 ਰੁਪਏ ਡਿੱਗ ਕੇ 69,699 ਰੁਪਏ ਤੇ ਆ ਗਿਆ, ਜਦਕਿ 1 ਕਿਲੋ ਚਾਂਦੀ 1765 ਰੁਪਏ ਡਿੱਗ ਕੇ 81,736 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ। ਇਸ ਤੋਂ ਪਹਿਲਾਂ ਚਾਂਦੀ 83,501 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਸੀ। ਇਸ ਸਾਲ ਚਾਂਦੀ 29 ਮਈ ਨੂੰ 94,280 ਰੁਪਏ ਤੇ ਆਪਣੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਸੀ। ਚਾਰ ਮਹਾਨਗਰਾਂ ਤੇ ਅਤੇ ਭੋਪਾਲ ਵਿੱਚ ਸੋਨੇ ਦੀ ਕੀਮਤ, ਦਿੱਲੀ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਰੇਟ।